ਬਟਾਲਾ ਨਜ਼ਦੀਕੀ ਪਿੰਡ ਚੈਨੇਵਾਲ ਦੇ ਰਹਿਣ ਵਾਲੇ ਮੇਜਰ ਮਸੀਹ, ਜਿਸ ਦੀ ਕਿ ਉਮਰ ਮਹਿਜ਼ 35 ਸਾਲ ਸੀ, ਦੀ saudiarab ਵਿੱਚ ਮੌਤ ਹੋ ਗਈ। ਮੇਜਰ ਮਸੀਹ ਪਿਛਲੇ ਕਰੀਬ 5 ਸਾਲ ਤੋਂ saudiarab ਵਿੱਚ ਕੰਮ ਕਰਦਾ ਸੀ ਤੇ ਉੱਥੇ trala ਡਰਾਈਵਰ ਸੀ, ਜਿੱਥੇ ਕਿ ਉਸ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਪਰਿਵਾਰ ਵਿੱਚ ਪਿੱਛੇ ਪਤਨੀ ਅਤੇ 5.5 ਸਾਲ ਦੀ ਬੱਚੀ ਛੱਡ ਗਿਆ ਹੈ। ਪਰਿਵਾਰ ਮ੍ਰਿਤਕ ਦੇਹ ਨੂੰ ਭਾਰਤ ਭੇਜਣ ਦੀ ਅਪੀਲ ਕਰ ਰਿਹਾ ਹੈ ਤੇ ਪਰਿਵਾਰ ਨੇ ਦੱਸਿਆ ਕਿ ਉਸਨੇ ਆਪਣੀ ਕਮਾਈ ਨਾਲ ਨਵਾਂ ਘਰ ਬਣਾਇਆ ਸੀ, ਪਰ ਉਸ ਨੂੰ ਨਵਾਂ ਘਰ ਵੇਖਣਾ ਨਸੀਬ ਹੀ ਨਹੀਂ ਹੋਇਆ। ਨਵੰਬਰ ਮਹੀਨੇ ਵਿੱਚ ਉਸਨੇ ਛੁੱਟੀ ਲੈ ਕੇ ਘਰ ਆਉਣਾ ਸੀ, ਲੇਕਿਨ ਉਸਦੇ ਆਉਣ ਤੋਂ ਪਹਿਲਾਂ ਹੀ ਉਸਦੀ ਮੌਤ ਦੀ ਖਬਰ ਆ ਗਈ।
ਇਹਨੂੰ 5 ਸਾਲ ਹੋ ਗਏ, saudiarab ਗਿਆ ਸੀ, trala ਚਲਾਉਂਦਾ ਸੀਗਾ, ਡਰਾਈਵਰ ਸੀਗਾ।
ਕੀ ਘਟਨਾ ਹੋਈ ਉੱਥੇ, ਪਤਾ ਲੱਗਾ?
ਨਹੀਂ, ਕੋਈ ਪਤਾ ਨਹੀਂ ਲੱਗਾ ਜੀ। ਦੱਸਣ ਵਾਲੇ ਨੇ ਦੱਸਿਆ ਜਾਂ ਵੀਡੀਓ 'ਤੇ ਵੇਖਿਆ ਮਾੜਾ ਜਿਹਾ ਵੀ ਆਹ trala ਪਲਟਿਆ ਤੇ ਉੱਥੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਇੱਥੋਂ ਰਾਜ ਚੱਕੋ ਮੁੰਡਾ ਸੀ, ਉਹਦਾ ਮਾਮਾ ਜੀ ਰਹਿੰਦੇ ਸੀ ਨਾਲ ਉੱਥੇ ਕੰਮ ਕਰਦੇ, ਉਹਨਾਂ ਨੇ ਸਾਨੂੰ ਉੱਥੇ ਦੱਸਿਆ ਕਿ ਇਸ ਤਰ੍ਹਾਂ ਗੱਲਬਾਤ ਹੋਈ ਹੈ।
ਕਿੰਨਾ ਚਿਰ ਹੋ ਗਿਆ ਗਏ ਨੂੰ ਬਾਹਰ?
ਇਹਨੂੰ 5 ਸਾਲ ਉੱਤੇ ਹੋ ਗਿਆ, ਸਾਢੇ ਕੁ ਪੰਜ ਸਾਲ ਹੋ ਗਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਨੂੰ ਸਗੋਂ ਇਹੋ ਮੰਗ ਕਰਨੇ ਆ ਜੀ, ਸਾਡੀ ਹੁਣ ਡੈੱਡ ਬਾਡੀ ਹੈ ਜੀ, ਸਾਨੂੰ ਸਰਕਾਰ ਦਾ ਅਪੀਲ ਆ ਕਿ ਸਾਨੂੰ ਸਾਡੇ ਬੱਚੇ ਦੀ ਬਾਡੀ ਮਿਲ ਜਾਏ ਜਲਦੀ ਤੋਂ ਜਲਦੀ।
ਇੱਕ ਛੋਟੀ ਧੀ ਛੱਡ ਗਿਆ ਮਗਰ।
ਹਾਂਜੀ।
ਉਹਦੇ ਮੂੰਹ ਨਹੀਂ ਵੇਖਿਆ ਧੀ ਦਾ।
ਨਹੀਂ ਵੇਖਿਆ ਜੀ।
ਦੁੱਖ ਕਿਤੇ ਵੱਡਾ ਬਹੁਤ।
ਹਾਂ, ਦੁੱਖ ਬਹੁਤ ਵੱਡਾ ਜੀ, ਸਾਰੇ ਨਗਰ ਨੂੰ ਹੀ ਆ, ਸਾਰਾ ਨਗਰ ਮਦਦ ਕਰਦਾ ਵੀ ਇੱਦਾਂ ਇੱਦਾਂ ਹੋਇਆ।
ਜਵਾਈ ਹੈ। 7 ਸਾਲ ਪਹਿਲੇ ਅਸੀਂ ਬੜੀਆਂ ਖੁਸ਼ੀਆਂ ਤੇ ਚਾਵਾਂ ਨਾਲ ਬੇਟੀ ਦਾ ਵਿਆਹ ਕੀਤਾ। 2018 5 ਮਾਰਚ ਨੂੰ ਵਿਆਹ ਹੋਇਆ। 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ। 2019 ਦੇ ਵਿੱਚ 10ਵੇਂ ਮਹੀਨੇ ਇਹ ਬਾਹਰ ਗਿਆ, ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਹੈ। ਜੋ ਗਿਆ ਕਿ ਮੈਂ ਘਰ ਬਣਾ ਲਾਂਗਾ, ਫਿਰ ਇੱਕ ਹੀ ਵਾਰ ਮੈਂ ਵਾਪਸ ਜਾਵਾਂਗਾ। ਜੋ 5 ਸਾਲ ਦਾ ਗਿਆ, ਵਾਪਸ ਨਹੀਂ ਆਇਆ। ਲੇਕਿਨ ਐਸਾ ਹੁਣ ਸੁਣਿਆ ਕਿ ਇੱਕ 10ਵੇਂ ਮਹੀਨੇ ਆਉਣ ਵਾਲਾ ਸੀ। ਪਹਿਲਾਂ ਮੈਂ ਸੁਣਿਆ ਕਿ ਛੇਵੇਂ ਸੱਤਵੇਂ ਮਹੀਨੇ ਆਉਣਾ, ਫਿਰ ਸੁਣਨ ਵਿੱਚ ਅੱਠਵਾਂ ਮਹੀਨਾ ਚੜ੍ਹਿਆ ਕਿ ਐਸੀ ਮੰਦਭਾਗੀ ਖਬਰ ਆਈ ਕਿ ਐਕਸੀਡੈਂਟ ਹੋਇਆ, ਜਿੱਥੇ ਮੌਕੇ 'ਤੇ ਹੀ ਉਹਨਾਂ ਦੀ ਮੌਤ ਹੋ ਗਈ। ਸਾਡੇ ਕੋਲ ਫੋਟੋ ਆਈਆਂ, ਹਾਲਾਤ ਦੇਖ ਕੇ ਫੋਟੋਆਂ ਦੇ ਅਸੀਂ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਉਹਦੀ ਮ੍ਰਿਤੂ ਹੋਈ। ਕੁਛ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਛ ਅਸੀਂ ਕਰ ਸਕਦੇ। ਜੋ ਹੁਣ ਇਹੀ ਗੁਹਾਰ ਆ ਕਿ ਜੇ ਸਰਕਾਰ ਚਾਹੇ, ਕੁਛ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇੱਥੇ ਦੀ ਗੌਰਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਦ ਤੋਂ ਜਲਦ ਉਹਦੀ ਮ੍ਰਿਤਕ ਦੇਹ ਜਿਹੜੀ ਹੈ ਇੱਥੇ ਉਹਨਾਂ ਦੇ ਪਿੰਡ ਚੈਨੇਵਾਲ ਪਹੁੰਚਾਈ ਜਾਏ, ਤਾਂ ਕਿ ਅਸੀਂ ਸਾਰੇ ਉਹਨਾਂ ਦੇ ਮਾਂ ਬਾਪ, ਭੈਣ ਭਰਾ, ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਅਤੇ ਅੰਤਮ ਉਹਨਾਂ ਦੇ ਜਿਹੜੀ ਰੀਤੀ ਰਿਵਾਜ਼ਾਂ ਦੇ ਨਾਲ ਜਿਹੜਾ ਉਹ ਕਿ ਉਹਨਾਂ ਦਾ ਅੰਤਿਮ ਸੰਸਕਾਰ ਕਰ ਸਕੀਏ, ਆਪਣੇ ਹੱਥਾਂ ਦੇ ਨਾਲ ਉਹਨਾਂ ਨੂੰ ਵਿਦਾ ਕਰ ਸਕੀਏ। ਇਹੀ ਹੈ ਕਿ ਸਰਕਾਰ ਦੇ ਅੱਗੇ ਗੁਹਾਰ ਹੈ ਕਿ ਜਲਦ ਤੋਂ ਜਲਦ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇਹ ਨੂੰ ਇੰਡੀਆ ਲਿਆਉਣ ਦੀ। ਸਾਡੀ ਇਹੀ ਉਹਨਾਂ ਅੱਗੇ ਬੇਨਤੀ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।